ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਸੰਗਰੂਰ ਤੋਂ ਜਿੱਥੇ ਪੁਲਿਸ ਅੜਿੱਕੇ ਚੜਿਆ ਇੱਕ ਨਕਲੀ ਪੁਲਿਸ ਮੁਲਾਜ਼ਮ ਜੋ ਕਿ ਪੁਲਿਸ ਵਾਲਾ ਬਣ ਕੇ ਲੋਕਾਂ ਨਾਲ ਮਾਰਦਾ ਦੀ ਵੱਡੀਆਂ-ਵੱਡੀਆਂ ਠੱਗੀਆਂ ਐਨਾ ਹੀ ਨਹੀਂ ਕੇਸ ਰਵਾ ਦਫਾ ਕਰਾਉਣ ਦਾ ਝਾਂਸਾ ਦੇ ਕੇ ਲੋਕਾਂ ਤੋਂ ਠੱਗ ਰਿਆ ਸੀ 6,80,000 ਰੁਪਏ ਪੁਲਿਸ ਨੂੰ ਉਸ ਤੋਂ ਇੱਕ ਪਿਸਤੌਲ ਪੁਲਿਸ ਦੀ ਵਰਦੀ ਚਿੱਟੇ ਰੰਗ ਦੀ ਅਤੇ ਇੱਕ ਲੋਗੋ ਲੱਗੀ ਪੁਲਿਸ ਦੀ ਟੀ-ਸ਼ਰਟ ਵੀ ਬਰਾਮਦ ਹੋਈ ਹੈ ਪੁਲਿਸ ਨੇ ਵੀ ਕਿਹਾ ਕਿ ਉਸ ਤੋਂ 30,000 ਰੁਪਏ ਨਕਦੀ ਮੇਰੀ ਹੈ ਇਸ આરોપી ਦਾ ਨਾਮ ਅਮਰਿਤਪਾਲ ਸਿੰਘ ਦੱਸਿਆ ਜਾ ਰਿਹਾ ਹੈ ਜੋ ਕਿ ਨਕਲੀ ਪੁਲਿਸ ਮੁਲਾਜ਼ਮ ਬਣ ਕੇ ਲੋਕਾਂ ਨੂੰ ਠੱਗ ਰਿਹਾ ਸੀ ਇਹ ਸੋਸ਼ਲ ਮੀਡੀਆ ਉੱਪਰ ਪੁਲਿਸ ਅਫਸਰਾਂ ਨਾਲ ਖਿੱਚਵਾ ਕੇ ਆਪਣੀਆਂ ਫੋਟੋਆਂ ਪਾਉਂਦਾ ਸੀ ਜਿਸ ਨਾਲ ਆਮ ਲੋਕ ਇਸ ਦੇ ਚਾਂਸੇ ਵਿੱਚ ਆ ਜਾਂਦੇ ਸਨ ਇਸ ਮੌਕੇ ਤੇ ਐਸਪੀ ਹੈੱਡਕੁਆਰਟਰ ਆਈਪੀਐਸ ਦਿਲਪ੍ਰੀਤ ਸਿੰਘ ਨੇ ਕੀ ਕੁਝ ਕੀਤਾ ਤੁਸੀਂ ਆਪ ਹੀ ਦੇਖੋ ਸੁਣੋ ਕਿੱਦਾਂ ਇਸ ਤਰ੍ਹਾਂ ਦਾ ਮਾਮਲਾ ਸੀ ਕਿੱਦਾਂ ਠੱਗੀ ਮਾਰਦਾ ਸੀ ਕਿਸ ਤਰ੍ਹਾਂ ਇਹਦੀ ਖੁਲਾਸਾ ਹੋਇਆ ਇਹਦੇ ਵਿੱਚ ਹੀ ਅਮਰਿਤਪਾਲ ਨਾ ਤਾਂ ਨੌਜਵਾਨ ਤੇ ਇਹ ਤਾਂ ਬੇਸਿਕਲੀ ਮੋਡਸ ਪਰੰਡੀ ਏਸੀ ਵੀ ਆ ਕੇ ਪੁਲਿਸ ਵਾਲਿਆਂ ਨਾਲ ਫੋਟੋਆਂ ਖਿਚਾਉਂਦਾ ਸੀ ਉਹਨਾਂ ਨੂੰ ਗੁਲਦਸਤਾ ਦੇ ਕੇ ਕਰਕੇ ਉਸ ਤੋਂ ਬਾਅਦ ਪੁਲਿਸ ਵਾਲਿਆਂ ਤੋਂ ਦੇ ਨਾਂ ਤੇ ਠੱਗੀ ਮਾਰਨੀ ਉਹਨਾਂ ਤੋਂ ਆਮ ਬੰਦਿਆਂ ਤੋਂ ਨਜਾਇਜ਼ ਫੇਵਰ ਲੈਣੇ ਇਹ ਜਦੋਂ ਗੱਲ ਜੀ ਸਾਡੇ ਸਾਹਮਣੇ ਆਈ ਇੱਕ ਜਿਹੜਾ ਮਾਮਲਾ ਸੀ 6,80,000 ਰੁਪਏ ਦਾ ਇੱਕ ਇਨਕੁਆਇਰੀ ਚੱਲ ਰਹੀ ਸੀ ਸਾਡੇ ਡੀਐਸਪੀ ਸਾਹਿਬ ਕੋਲ ਉਹਨਾਂ ਦੇ ਨਾਂ ਤੇ ਇਹਨੇ 6,80,000 ਰੁਪਏ ਦੀ ਠੱਗੀ ਮਾਰੀ ਉਹ ਬੰਦੇ ਸਾਡੇ ਕੋਲ ਆਏ ਜਿਹਦੇ ਉੱਤੇ ਆਪਾਂ ਮੁਕੱਦਮਾ ਨੰਬਰ 84 ਦਰਜ ਕੀਤਾ ਫਿਰ ਜਦੋਂ ਆਪਾਂ ਹੋਰ ਕੋਖ ਕੀਤੀ ਇਸ ਗੱਲ ਦੀ ਤਾਂ ਸਾਨੂੰ ਪਤਾ ਲੱਗਾ ਇਹਦੇ ਖਿਲਾਫ ਇੱਕ ਹੋਰ ਪੜਤਾਲ ਚੱਲ ਰਹੀ ਹੈ ਆਲਰੇਡੀ ਡੀਐਸਪੀ ਸਾਹਿਬ ਕੋਲ ਆਪਣੀ ਉਹਦੇ ਉੱਤੇ ਆਪਾਂ ਇੱਕ ਹੋਰ ਮੁਕਦਮਾ ਮੁਕਦਮਾ ਨੰਬਰ 102 ਉਹ ਵੀ ਠੱਗੀ ਦਾ 420 ਦਾ ਦਰਜ ਕੀਤਾ ਗਿਆ ਤੇ ਮੇਰੀ ਇਹੀ ਅਪੀਲ ਹੈ ਸਾਰੇ ਸੰਗਰੂਰ ਵਾਸੀਆਂ ਨੂੰ ਵੀ ਅਮੂਮਨ ਕਾਫੀ ਬੰਦੇ ਸਾਡੇ ਨਾਲ ਆ ਕੇ ਫੋਟੋਆਂ ਵਿੱਚ ਆ ਜਾਂਦੇ ਸਾਡੀ ਪਬਲਿਕ ਡੀਲਿੰਗ ਪੁਲਿਸ ਨੂੰ ਕਿਉਂਕਿ ਆਮ ਲੋਕਾਂ 'ਚ ਵਿਚਰਨਾ ਪੈਂਦਾ ਸਾਡੀ ਪਬਲਿਕ ਡੀਲਿੰਗ ਬਹੁਤ ਜ਼ਿਆਦਾ ਹੁੰਦੀ ਹੈ ਸਿਰਫ ਫੋਟੋ ਦੇ ਆਧਾਰ ਤੇ ਕਿਸੇ ਨੇ ਸਾਡੇ ਨਾਲ ਫੋਟੋ ਖਿਚਾਈ ਹੈ ਉਹਦੇ ਆਧਾਰ ਤੇ ਇਹ ਯਕੀਨ ਨਾ ਕਦੀ ਕਰਨ ਵੀ ਇਹ ਸਾਡਾ ਨਜ਼ਦੀਕੀ ਹੈ ਕਰੀਬੀ ਹੈ ਦੂਸਰਾ ਮੇਰੇ ਇਹੋ ਜਿਹੇ ਅਨਸਰਾਂ ਨੂੰ ਬਹੁਤ ਸਖਤ ਮੈਸੇਜ ਹੈ ਵੀ ਜੇ ਕੋਈ ਸਾਡੇ ਨਾਲ ਤੇ ਫੇਵਰ ਲੈ ਰਹੇ ਹੋ ਜਾਂ ਇਦਾਂ ਦਾ ਕੋਈ ਕੰਮ ਕਰ ਰਹੇ ਹੋ ਤੇ ਆਪਣਾ ਵਾਚ ਲਓ ਨਹੀਂ ਤਾਂ ਬਹੁਤ ਸਖਤ ਕਾਰਵਾਈ ਕੀਤੀ ਜਾਏਗੀ ਤੇ ਸੰਗਰੂਰ ਵਾਸੀਆਂ ਨੂੰ ਇਹ ਅਪੀਲ ਹੈ ਕਿ ਸਾਡੇ ਨਾਲ ਤੇ ਕੋਈ ਵੀ ਪੈਸੇ ਦੀ ਹੈ ਕਿਸੇ ਵੀ ਤਰ੍ਹਾਂ ਦੀ ਮੰਗ ਕਰੇ ਸੰਗਰੂਰ ਪੁਲਿਸ ਬਹੁਤ ਹੀ ਨਾਨ ਕਰਪਟ ਤੇ ਬਹੁਤ ਹੀ ਸਿੱਧੇ ਚਾਲ ਚਲਣ ਦੀ ਪੁਲਿਸ ਹੈ ਸਾਨੂੰ ਆ ਕੇ ਦੱਸਿਆ ਜਾਏ ਸਾਨੂੰ ਐਸਐਸਪੀ ਸਾਹਿਬ ਨੂੰ ਸਿੱਧਾ ਆ ਕੇ ਦੱਸਿਆ ਜਾਏ ਆਪਾਂ ਉੱਥੇ ਜ਼ਰੂਰ ਬੰਦੀ ਕਾਰਵਾਈ ਕਰਾਂਗੇ ਕੀ ਕੀ ਕੋਈ ਬਰਾਮਦ ਹੋਇਆ ਜੀ ਇਹਦੇ ਵਿੱਚ ਬਰਾਮਦ ਕੀ ਹੈ ਜੀ ਇੱਕ ਆ ਪਿਸਟਲ ਹੈ ਜੀ ਤੇ 30000 ਰੁਪਏ ਇੱਕ ਵਰਦੀ ਹੈ ਤੇ ਇੱਕ ਟੀ-ਸ਼ਰਟ ਹੈ ਪੁਲਿਸਾਂ ਦੀ ਜਿੱਦ ਪਿੱਛੇ 50 ਪੁਲਿਸ ਲੱਗੇ ਹੋਏ ਕਿ ਇਹ ਸਿਰਫ ਮੁਲਾਜ਼ਮ ਦੀ ਸੀ ਜਾਂ ਇਹਨੇ ਕਿਤੋਂ ਕਿਤੋਂ ਹਾਇਰ ਕੀਤੀ ਹੈ ਵਰਦੀ ਜੀ ਉਹ ਦੌਰਾਨੇ ਤਫਤੀਸ਼ ਆਪਾਂ ਰਿਮਾਂਡ 'ਚ ਤੁਹਾਨੂੰ ਪੂਰਾ ਕਲੀਅਰ ਕਰ ਦਾਂਗੇ ਬਟ ਹਜੇ ਤੱਕ ਜਿਵੇਂ ਫੋਟੋਆਂ ਦਿਖਾ ਕੇ ਆਪਣੇ ਆਪ ਨੂੰ ਮੁਲਾਜ਼ਮ ਆਹ ਬੰਦੇ ਨੂੰ ਸ਼ੋਅ ਕਰਦਾ ਸੀ ਉਹਦਾ ਕਿਸੇ ਟੇਲਰ ਨੂੰ ਆਮ ਕਪੜਾ ਮਿਲ ਜਾਂਦਾ ਜੀ ਖਾ ਕੇ ਉਹਦਾ ਕਰਕੇ ਇਹਨੇ ਕਾਂਸਟੇਬਲ ਦੀ ਵਰਦੀ ਪਹਿਨੀ ਹੈ ਜੀ ਇਹ ਤੇ ਸੇਮ ਉਹੀ ਲੋਗੋ ਆ ਜਿਹੜਾ ਪੁਲਿਸ ਦੇ ਵਰਦੀ ਬਿਲਕੁਲ ਜੀ ਇਹ ਆਮ ਟੇਲਰਸ ਕੋਲ ਹੈਗਾ ਜੀ ਲੋਗੋ ਇਹ ਕੋਈ ਕੰਟਰੋਲਡ ਨਹੀਂ ਹੈ ਤੇ ਆਮ ਟੇਲਰਸ ਘੜਾਈ ਕਰਕੇ ਮੰਗਵਾ ਲੈਂਦੇ ਕਿਉਂਕਿ ਟੇਲਰ ਦੇ ਦੇ ਨਹੀਂ ਇਦਾਂ ਦੀ ਕੋਈ ਬਣਦੇ ਹੋ ਫੈਂਸ ਕੀ ਉਹ ਜਿਹੜਾ ਇਦਾਂ ਦੇ ਦਿੰਦੇ ਨੇ ਕੋਈ ਬਿਨਾ ਆਈ ਕਾਰਡ ਚੈੱਕ ਕੀਤੇ ਜਾਂ ਬਿਨਾ ਵੈਰੀਫਾਈ ਕੀਤੇ ਕਿਉਂਕਿ ਇਦਾਂ ਤੇ ਫਿਰ ਕੋਈ ਵੀ ਟੈਰਿਸਟ ਨੂੰ ਆਪਾਂ ਕਹਿ ਲਈ ਬढ़ावा ਦੇ ਰਹੇ ਨੇ ਉਹ ਵੀ ਬਿਲਕੁਲ ਜੀ ਆਪਾਂ ਦਰਾਂ ਦੇ ਤੱਕੀ ਜੀ ਟੇਲਰ ਦੀ ਕੋਈ ਵੀ ਮੈਲਾਫਾਈਡ ਇੰਟੈਂਸ਼ਨ ਹੋਈ ਜੇ ਤੋਂ ਨੇ ਇਨੋਸੈਂਟਲੀ ਇਹਨੂੰ ਯਕੀਨ ਕਰਕੇ ਵੀ ਇਹ ਪੁਲਿਸ ਵਾਲਾ ਹੈ ਤਾਂ ਉਹਨੂੰ ਵਰਦੀ ਦੇ ਦਿੱਤੀ ਤਾਂ ਕੋਈ ਚੱਕਰ ਨਹੀਂ ਜੇ ਉਹਦੀ ਕੋਈ ਮੈਲਾਫਾਈਡ ਇੰਟੈਂਸ਼ਨ ਸਾਹਮਣੇ ਆਈ ਤਾਂ ਆਪਾਂ ਜ਼ਰੂਰ ਉੱਤੇ ਵੀ ਐਕਸ਼ਨ ਲਵਾ ਦਾਂਗੇ ਕੀ ਰਿਮਾਂਡ ਦੇ ਸਾਹਮਣੇ ਆਇਆ ਜੀ ਜਿਸ ਤਰ੍ਹਾਂ ਪਰਿਵਾਰ ਦਾ ਵੀ ਇਹ ਦੋਸ਼ ਸੀ ਕਿ ਸਾਡੇ ਤੋਂ ਪੈਸੇ ਲੈ ਕੇ ਡਿਪਟੀ ਸਾਹਿਬ ਦੇ ਕੋਲ ਸਾਨੂੰ ਨਾਮ ਲੈ ਕੇ ਗਿਆ ਸੀ ਤੇ ਕੀ ਉਹ ਡਿਪਟੀ ਸਾਹਿਬ ਤੱਕ ਪੈਸੇ ਪਹੁੰਚੇ ਸੀ ਜਾਂ ਰਸਤੇ ਜਿੱਥੇ ਖੁੱਟ-ਬੁੱਟ ਦੇ ਦੇ ਨਹੀਂ ਬਿਲਕੁਲ ਨਹੀਂ ਇਹ ਨਾੜ ਗਿਆ ਸੀ ਪੈਸੇ ਲੈ ਕੇ ਪਰਵਾਰ ਦਾ ਇਹ ਦੋਸਤ ਵੀ ਸਾਨੂੰ ਇੱਥੇ ਇਹਨੇ ਗੱਡੀ 'ਚ ਬਿਠਾ ਕੇ ਸਾਡੇ ਤੋਂ ਪੈਸੇ ਲਏ ਤੇ ਬਾਅਦ 'ਚ ਉਹ ਡਿਪਟੀ ਸਾਹਿਬ ਨਾਲ ਆਪ ਮਿਲ ਕੇ ਸਾਡਾ ਇਹਨੇ ਕੰਮ ਕਰਾਣ ਦੀ ਸਾਨੂੰ ਵਿਸ਼ਵਾਸ ਦਿਵਾਇਆ ਤੇ ਉਹ ਕਹਿੰਦੇ ਜੀ ਡਿਪਟੀ ਸਾਹਿਬ ਦੇ ਕਮਰੇ ਤੱਕ ਨਾਲ ਗਏ ਆ ਜੀ ਉਹਦੇ ਉਹ ਜੇਬ 'ਚ ਪੈਸੇ ਪਾ ਕੇ ਲੈ ਕੇ ਗਏ ਇਸ ਕਮਰੇ ਦੇ ਬਾਹਰ ਦਾ ਸਾਹਿਬ ਉਹ ਆਪ ਅੰਦਰ ਚਲਾ ਗਿਆ ਮੇਰੇ ਕੋਲ ਇੰਟਰਵਿਊ ਹੋਇਆ ਜਦੋਂ ਮੈਂ ਪਰਵਾਰ ਸਾਨੂੰ ਵੀ ਮਿਲਿਆ ਸੀ ਇਹਦੇ ਵਿੱਚ ਬੇਸਿਕਲੀ ਉਹਨਾਂ ਦਾ ਇਹੀ ਕਹਿਣਾ ਸੀ ਵੀ ਡਿਪਟੀ ਸਾਹਿਬ ਨਾਲ ਸਾਨੂੰ ਨਹੀਂ ਮਿਲਾਇਆ ਗਿਆ ਬਟ ਇਹ ਬੰਦਾ ਭਾਵੇਂ ਮਿਲਦਾ ਹੋਵੇ ਰੂਟੀਨ 'ਚ ਭਾਵੇਂ ਨਾ ਮਿਲਦਾ ਹੋਵੇ ਪਰ ਡਿਪਟੀ ਸਾਹਿਬ ਦੇ ਨਾਲ ਕੋਈ ਤਾਲੁਕ ਨਹੀਂ ਹੈ ਸਾਡੀ ਜ਼ਫੀਸ਼ ਹਾਂਜੀ ਇਹ ਬੇਸਿਕਲੀ ਜਿਹੜੀ ਇਨਕੁਆਇਰੀ ਚੱਲ ਰਹੀ ਸੀ ਉਹ ਰੇਪ ਦੀ ਚੱਲ ਰਹੀ ਸੀ ਜੇ ਜਿਸ ਇਨਕੁਆਇਰੀ ਜੇ ਠੱਗੀ ਮਾਰਨਾ ਚਾਹੁੰਦਾ ਸੀ ਤਾਂ ਇਹਨੇ ਮਾਰੀ ਵੀ ਹਾਂਜੀ ਉਹ ਬੇਸਿਕਲੀ ਇੱਕ ਡੀਐਸਪੀ ਸਾਹਿਬ ਕੋਲ ਇਨਕੁਆਇਰੀ ਚੱਲ ਰਹੀ ਸੀ ਜਿਹੜੇ ਇਨਕੁਆਇਰੀ 'ਚ ਦੋਸ਼ੀ ਸੀਗੇ ਉਹਨਾਂ ਨੂੰ ਵੀ ਠੱਗੀ ਮਾਰ ਗਿਆ ਉਹਨਾਂ ਖਿਲਾਫ ਇਨਕੁਆਇਰੀ ਚੱਲ ਰਹੀ ਸੀ ਰੇਪ ਦੀ ਹਾਂਜੀ ਹਾਂਜੀ ਸੋਸ਼ਲ ਦੀ ਬੇਸਿਕਲੀ ਲਿਵ ਇਨ ਰਿਲੇਸ਼ਨਸ਼ਿਪ ਲਿਵ ਇਨ ਲਿਵ ਇਨ ਰਿਲੇਸ਼ਨਸ਼ਿਪ ਜੀ ਸੈਕਸ਼ਨ 69 ਬੀ ਐਨ ਐਸ ਉਹਦੀ ਚੱਲ ਰਹੀ ਸੀ ਇਨਕੁਆਇਰੀ 17 ਲੱਖ ਦੇ ਵਿੱਚੋਂ ਸਿਰਫ 23000 ਰੁਪਏ ਰਿਕਵਰੀ ਹੋਈ ਹੈ ਹਾਂਜੀ ਹਾਂਜੀ ਤਾਂ ਹੀ ਆਪਾਂ ਇਹਦਾ ਹੋਰ ਰਿਮਾਂਡ ਲੈ ਰਹੇ ਹਾਂ ਜੀ ਦੂਸਰੇ ਜਿਹੜਾ ਮਕਦਮਾ ਉੱਚ ਵੀ ਰਿਮਾਂਡ ਲਗਾਇਆ ਇਹਦੇ ਉੱਪਰ ਹੋਰ ਕਿੰਨੇ ਕ ਮਕਦਮੇ ਜੁੜਦੇ ਹੋਏ ਪਏ ਨੇ ਜੀ ਇਸ ਤੋਂ ਇਲਾਵਾ ਜੀ ਕੋਈ ਮਕਦਮਾ ਸਾਹਮਣੇ ਨਹੀਂ ਆਇਆ ਬਾਕੀ ਨਾਲ ਦੇ ਜ਼ਿਲ੍ਹੇ 'ਚ ਕੋਈ ਈ ਨਾਮ ਹੈ ਕਰਨਵੀਰ ਵਰਮਾਈ ਕਰ ਵੀ ਕੀ ਹੋਇਆ ਸੀ ਕਿਦਣਾ ਹੋਈ ਹੈ ਕੀ ਗੱਲਬਾਤ ਹੋਈ ਪੂਰਾ ਮਾਮਲਾ ਕੀ ਹੈ ਇਹ ਮੇਰੇ ਭਾਈ ਤਾਂ ਰੌਲਾ ਜਿਆ ਸੀਗਾ ਤੇ ਉਹ ਇਹ ਮੁੰਡਾ ਜਿਹੜਾ ਵਿਚਾ ਜਿਹਦੇ ਨਾਲ ਮੈਂ ਤੁਹਾਨੂੰ ਦੱਸਿਆ ਜਿਹਦੇ ਬਾਰੇ ਤੁਹਾਨੂੰ ਦੱਸਿਆ ਮੈਂ ਅਮਰਿਤਪਾਲ ਤੇ ਇਹਨੇ ਕਿ ਆ ਜੀ ਮੈਂ ਤੁਹਾਡਾ ਸਮਝੌਤਾ ਕਰਾ ਦਿੰਦਾਗਾ ਇਹਦੇ ਸਾਨੂੰ ਬਗੈਰ ਕਿਸੇ ਨੇ ਦੱਸਿਆ ਸੀਗਾ ਵੀ ਇਹ ਮੁਲਾਜ਼ਮਾਗਾ ਤੇ ਸਾਨੂੰ ਤਾਂ ਵਰਦੀ ਚ ਪਾ ਕੇ ਮਿਲਦਾ ਵਰਦੀ ਪਾ ਕੇ ਮਿਲਦਾ ਸੀਗਾ ਤੇ ਵਰਦੀ ਦੇ ਕੋਲ ਹੁੰਦੀ ਸੀਗੀ ਤੇ ਸਾਨੂੰ ਕਹਿੰਦਾ ਵੀ ਤੁਹਾਡਾ ਰੌਲਾ ਮੈਂ ਨਿਬੇੜ ਦੂੰਗਾ ਵੀ 5 ਲੱਖ ਰੁਪਏ ਇਹਨੇ ਮੰਗਿਆ ਸੀਗਾ ਤੇ ਕਰ ਕਰਕੇ ਅਸੀਂ 480 ਦੀ ਗੱਲ ਸਾਡੀ ਡਾਨੂਗੀ ਸੀਗੀ ਤੇ ਅਸੀਂ ਇਹਨੂੰ ਸਾਰੇ ਅਮਾਉਂਟ ਸੀ ਕੁਝ ਅਮਾਉਂਟ ਨੇ Google Pay ਕੀਤੀ ਸੀਗੀ ਤੇ ਕੁਝ ਮੈਂ ਨਕਦ ਦਿੱਤੀ ਸੀ ਇਹਨੂੰ ਹੂੰ ਹੂੰ ਇਦਾਂ ਹੋਇਆ ਤੇ ਕੀ ਕਹਿੰਦਾ ਸੀ ਕਿ ਵੀ ਮੇਰੇ ਆਪੀ ਪਰਚਾ ਨਹੀਂ ਹੋਣ ਦਿੰਦਾ ਕੀ ਸੀ ਇਹ ਕਹਿੰਦਾ ਸੀ ਵੀ ਮੈਂ ਪਰਚਾ ਨਹੀਂ ਹੋਣ ਦਾਂ ਤੁਹਾਡੇ ਤੇ ਅੱਛਾ ਵੀ ਇਦਾਂ ਕਰਕੇ ਵੀ ਮੇਰੇ ਲਿੰਕ ਬਹੁਤ ਨੇ ਕਿ ਸਾਨੂੰ ਪੁਲਸ ਵਾਲੇ ਦੀ ਫੋਟੋ ਦਿਖਾਉਣਾ ਦਾ ਸੀ ਪੁਲਸ ਵਾਲਿਆਂ ਨਾਲ ਕਿਹਨਾਂ ਦੀ ਮਾਮਲਾ ਜਮਾ ਤੇ ਇਦਾਂ ਕਰਕੇ ਨੇ ਕਾਫੀ ਮਿਸਕੈਲਡ ਕੀਤਾ ਓਕੇ ਤੇ ਕਿਦਾਂ ਕਿੰਨੇ ਪੈਸੇ ਤੇ ਕੈਸ਼ ਤੇ ਕਿੰਨੇ Google Pay ਰਾਹੀਂ ਦਿੱਤੇ ਸੀ ਮੈਂ ਇਹਨੂੰ ਕੈਸ਼ ਦਿੱਤਾ 2.5 ਲੱਖ ਰੁਪਇਆ ਅੱਛਾ ਜੀ ਤੇ Google Pay ਰਾਹੀਂ ਦਿੱਤੇ ਨੇ ਰਹਿ ਗਏ ਬਾਕੀ ਆਪਣਾ ਤੋਂ 280 230 220 ਇਹ ਤੁਹਾਨੂੰ ਵੀ ਕਦੇ ਕਿਸੇ ਪੋਸਟ ਵਾਲੇ ਕੋਲ ਲੈ ਕੇ ਗਿਆ ਆਪਦੇ ਨਾਲ ਇਹ ਹੀ ਮੈਨੂੰ ਇੱਕ ਵਾਰੀ ਡੀਐਸਪੀ ਦਫ਼ਤਰ ਲੈ ਕੇ ਗਿਆ ਸੀਗਾ ਆਪਣੇ ਦੇ ਇੱਥੇਗਾ ਤੇ ਮੈਨੂੰ ਅੰਦਰ ਨਹੀਂ ਲੈ ਕੇ ਗਿਆ ਮੈਨੂੰ ਬਾਹਰ ਬਿਠਾ ਗਿਆ ਸੀ ਇਹ ਤੇ ਉਸ ਟਾਈਮ ਇਹਨੂੰ ਮੈਂ 2.5 ਲੱਖ ਰੁਪਇਆ ਕੈਸ਼ ਦਿੱਤਾ ਸੀਗਾ ਤੇ ਉਦੋਂ ਇਹ ਅੰਦਰ ਗਿਆ ਸੀਗਾ ਤੇ ਮੈਨੂੰ ਤਾਂ ਬਾਹਰ ਪਿਠਾ ਗਿਆ ਸੀਗਾ ਪਰ ਇਹ ਪਰ ਇਹ ਅੰਦਰ ਹੋ ਸਕਦਾ ਡੀਐਸਪੀ ਸਾਹਿਬ ਨਾਲ ਮਿਲ ਗਿਆ ਹੋਵੇ। ਇੱਕ ਹੀ ਪੁਲਿਸ ਵਾਲਾ ਨਹੀਂ ਹੈਗਾ ਇਹ। ਇਹ ਤਾਂਾਨੂੰ ਬਾਅਦੋਂ ਪਤਾ ਲੱਗਈਵੇ ਪੁਲਿਸ ਵਾਲਿਆਂ ਨੂੰ ਤਾਂ ਇਹ ਵਰਦੀ ਪਾ ਕੇ ਮਿਲਿਆ ਜੀ। ਅੱਛਾ। ਤੁਸੀਂ ਇਹਨੂੰ ਮਿਲੇ ਕਿੱਥੇ ਸੀ? ਕਿਸ ਦਿਨ ਕਿੰਨੇ ਮੁਲਾਕਾਤ ਕਰੇ ਥੋੜੀ? ਇਹ ਮੇਰਾ ਇੱਕ ਮਿੱਤਰ ਸੀਗਾ ਜਿਸ ਕਰਨ ਉਹ ਸਿੰਕਿੰਗ ਦਾ ਕੰਮ ਕਰਦਾ ਮਤਲਬ ਕੰਮ ਵਗੈਰਾ ਦੇਖਦਾ ਖੜਾ ਤੇ ਉਹਨੇ ਦੱਸਿਆ ਜੀ ਵੀ ਇੱਕ ਉਹਦਾ ਅੱਗੇ ਲਿੰਕ 'ਚ ਇੱਕ ਮੁਲਾਜ਼ਮ ਬੰਦਾਗਾ ਤੇ ਵੀ ਇਹ ਸਾਰੇ ਪਰ ਇਹ ਸਾਡਾ ਰੋਲ ਡਿਵੇਟ ਦੂਗਾ। ਉਹਦਾ ਵੀ ਕੋਈ ਰੋਲਾ ਰਵੇੜਿਆ ਸੀ ਇਹਨੇ ਤੇ ਉਸ ਉਸ ਗਾੜੀ ਉੱਥੋਂ ਮਿਲੇ ਸੀ ਇਹਨੂੰ ਅੱਛਾ ਕਦੇ ਤੁੰਨੂੰ ਪੁਲਸ ਵਾਲਿਆਂ ਨਾਲ ਵੀ ਇਹਨੇ ਮੁਲਾਕਾਤ ਕਰਾਈ ਸੀ ਤੁਹਾਡੀ ਕਿਸੇ ਪੁਲਸ ਵਾਲੇ ਨਾਲ ਮੁਲਾਕਾਤ ਤਾਂ ਨਹੀਂ ਕਰਾਈ ਪਰ ਇਹਨੇ ਮੈਨੂੰ ਫੋਟੋ ਜਰੂਰ ਦਿਖਾਈਆਂ ਸੀਗੀਆਂ ਪੁਲਸ ਵਾਲਿਆਂ ਨਾਲ ਜਿਵੇਂ ਤੁਸੀਂ ਇਹ ਆਹ ਦੇਖ ਲਓ ਜੀ ਬਰਦੀ ਚ ਫੋਟੋਆਂ ਨੇਗੀਆਂ ਹਾਂ ਹਾਂ ਤੁਸੀਂ ਆਹ ਦੇਖ ਸਕਦੇ ਹੋਗੇ ਅਸਲੇ ਨਾਲ ਫੋਟੋਆਂ ਨੇਗੀਆਂ ਪੰਜਾਬ ਪੁਲਿਸ ਦੀ ਬਰਦੀ ਆਸਲੇ ਨਾਲ ਫੋਟੋਆਂ ਨੇਗੀਆਂ ਤੇ ਮੈਨੂੰ ਲੱਗਈ ਕਿ ਤੇ ਮਲਾਜਮ ਹੂਗਾ ਮੈਨੂੰ ਪੁੱਛਿਆ ਵੀ ਸੀ ਤੇਰੀ ਡਿਊਟੀ ਕਿੱਥੇ ਹੁੰਦੀ ਆਗੀ ਮੈਨੂੰ ਕਹਿੰਦਾ ਲੱਗ ਲੱਗ ਜਗ੍ਹਾ ਤੇ ਡਿਊਟੀ ਹੁੰਦੀ ਹੈ ਮੇਰੀ ਤੇ ਕਈ ਵਾਰੀ ਇਹਨੇ ਮੈਨੂੰ ਸਾਰੇ ਸਾਰੇ ਪੁਲਿਸ ਵਾਲਾ ਫੋਟੋ ਦਿਖਾਈ ਜਾਂਦੇ ਕਰਕੇ ਕਦੇ ਕਿਸ ਨਾਲ ਹੁੰਦੇ ਕਦੇ ਕਿਸੇ ਨਾਲ ਹੋਦੇ ਡਿਊਟੀ ਹੁਣ ਕੀ ਮੰਗ ਕਰਦੇ ਇਨਸਾਫ ਦੀ ਮੰਗ ਕਰਦੇ ਅੱਛਾ ਕੀ ਤੁਹਾਡੇ ਭਾਈ ਤੇ ਪਰਚਾ ਹੋ ਗਿਆ ਹੁਣ ਮੇਰੇ ਇੱਕ ਦੋ ਜਿਹੜੇ ਪਰਚੇ ਨੂੰ ਲੈ ਕੇ ਉਹਨਾਂ ਨੇ ਕਿਹਾ ਸੀ ਵੀ ਮੈਂ ਨਹੀਂ ਹੋਣ ਦਿੰਦਾ ਥੋੜਾ ਸਮਝੌਤਾ ਕਰਾ ਦੋ ਕੀ ਉਹ ਪਰਚਾ ਹੋ ਗਿਆ ਹੁਣ ਜਾਂ ਕੀ ਰੱਦ ਹੋਇਆ ਉਹ ਵੀ ਇਹਨੇ ਸਮਝੌਤਾ ਕਰਾਇਆ ਇਹਨੇ ਤਾਂ ਸਮਝੌਤਾ ਨਹੀਂ ਕਰਾਇਆ ਜੀ ਇਹਦਾ ਇਹਦਾ ਪੈਸੇ ਲੈ ਕੇ ਮੁੱਕਰੇ ਗਿਆ ਅੱਛਾ ਮੁੱਕਰੇ ਹੁਣ ਤੁਹਾਡੇ ਨਾਲ ਗੱਲਬਾਤ ਹੋਈ ਹੈ ਤੁਸੀਂ ਕਹੇ ਵੀ ਸਾਡੇ ਪੈਸੇ ਵਾਪਸ ਦੇ ਨਾ ਯਾ ਸਾਨੂੰ ਕੋਲ ਕਰਦਾ ਇਨਸਾਫ ਚਾਹੀਦਾ ਜੀ ਸਾਡੇ ਭਾਈਆਂ ਨੂੰ ਨਹੀਂ ਪੱਗੜ ਕੇ